ਸ਼੍ਰੀ ਰਾਮ, ਜੈ ਭਾਰਤ ਮਾਤਾ, ਜੈ ਹਿੰਦ। ਮੈਂ ਪੰਜਾਬ ਦੇ CM ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਜ਼ਿਲ੍ਹਾ ਫਤਿਹਗੜ੍ਹ ਦੇ ਇਲਾਕੇ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਪਿਛਲੇ 10 ਸਾਲਾਂ ਦੇ ਵਿੱਚ ਟੈਕਸ ਨਾਲ ਸੰਬੰਧਿਤ ਕਈ ਫਾਰਮਾਂ ਤਿਆਰ ਕੀਤੀਆਂ ਗਈਆਂ, ਜਿਨ੍ਹਾਂ ਨੂੰ ਦੱਸਿਆ ਜਾਂਦਾ ਵੀ ਉਹ ਜਾਅਲੀ ਵੀ ਨੇ ਜਾਂ ਫੇਕ ਬਣਾਈਆਂ ਗਈਆਂ, ਜਿਨ੍ਹਾਂ ਵਿੱਚ ਉਹਨਾਂ ਲੋਕਾਂ ਦੇ ਆਧਾਰ ਕਾਰਡ, ਉਹਨਾਂ ਲੋਕਾਂ ਦੇ ਪੈਨ ਕਾਰਡ, ਉਹਨਾਂ ਲੋਕਾਂ ਦੀਆਂ ਬਿੱਲ ਬੁੱਕਾਂ, ਉਹਨਾਂ ਲੋਕਾਂ ਦੇ ਦੁਕਾਨਾਂ ਦੇ ਐਗਰੀਮੈਂਟ ਤਿਆਰ ਕੀਤੇ ਗਏ। ਉਹ ਸਾਰੇ ਬਹੁਤ ਵੱਡੀ ਇੱਕ ਜਾਂਚ ਦਾ ਵਿਸ਼ਾ ਹੈ। ਉਹ ਕਹਿੰਦੇ ਕਈ ਹਜ਼ਾਰ ਬੰਦੇ ਨੇ ਜਿਨ੍ਹਾਂ ਨੇ ਮਿਲ ਕੇ ਇਸ ਕੰਮ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ 10 ਸਾਲ ਸਰਕਾਰ ਵਿੱਚ ਰਹਿੰਦੇ ਅਫਸਰਾਂ ਨੇ ਕਾਰਵਾਈ ਨਹੀਂ ਕਰੀ, ਉਹਦੇ ਵਿੱਚ ਰਹਿੰਦੇ ਕਈ ਲੀਡਰਾਂ ਨੇ ਕਾਰਵਾਈ ਨਹੀਂ ਕਰੀ। ਉਹਨਾਂ ਦੇ ਵਿਰੁੱਧ ਵੀ ਇਹ ਬਹੁਤ ਵੱਡੀ ED ਤੋਂ ਜਾਂਚ ਕਰਵਾਈ ਜਾਵੇ ਤੇ ਉਹ ਬੈਂਕਾਂ ਨੇ ਕਿਵੇਂ ਖਾਤੇ ਖੋਲ੍ਹੇ ਗਏ, ਬੈਂਕ ਮੈਨੇਜਰ ਤੇ ਕੈਸ਼ੀਅਰ ਦੇ ਵਿਰੁੱਧ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਐਡਾ ਵੱਡਾ ਪੰਜਾਬ ਸਰਕਾਰ ਦਾ ਧੋਖਾ ਕੀਤਾ, ਜੋ ਸਾਡਾ ਬਹੁਤ ਹੀ ਨਾ ਬਖਸ਼ਣਯੋਗ ਕੰਮ ਕੀਤਾ ਹੈ, ਜਿਸ ਦਾ ਸਾਡੇ ਸਿਰ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਹੋ ਚੁੱਕਿਆ ਹੈ। ਅਸੀਂ ਪੰਜਾਬ ਦੇ ਸਰਕਾਰ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਾਂਗੇ ਵੀ ਇਸ ਜ਼ਿਲ੍ਹਾ ਫਤਿਹਗੜ੍ਹ ਵਿੱਚ ਜਿੰਨੀਆਂ ਫਾਰਮਾਂ ਬਣੀਆਂ, ਜਿੰਨੀਆਂ ਮਿੱਲਾਂ ਨੇ ਜਾਂ ਫੈਕਟਰੀਆਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਬਰੀਕੀ ਨਾਲ ਜਾਂਚ ਕਰਕੇ ਜੋ ਸਰਕਾਰ ਦੀ ਪਾਲਿਸੀ ਆ ਵੀ ਉਸ ਨਾਲ ਕਿਸ ਤਰ੍ਹਾਂ ਇਹਨਾਂ ਨੂੰ ਠੇਕੇਦਾਰੀ ਲਾਇਸੈਂਸ ਦਿੱਤਾ ਜਾਂਦਾ, ਕਿਵੇਂ ਇਹਨਾਂ ਦੇ ਐਗਰੀਮੈਂਟ ਹੁੰਦੇ ਨੇ, ਕਿਵੇਂ ਮਿੱਲਾਂ ਫੈਕਟਰੀਆਂ 'ਚ ਬੰਦੇ ਰੱਖੇ ਜਾਂਦੇ ਨੇ, ਕੀ ਉਹ ਮਿੱਲ ਫੈਕਟਰੀਆਂ ਦੇ ਵਿੱਚ ਜੇ ਕੋਈ ਬੰਦਾ ਮਰ ਜਾਵੇ, ਉਹਦੀ ਜ਼ਿੰਮੇਵਾਰੀ ਕਿਸ ਮਾਲਕ ਦੀ ਹੁੰਦੀ ਆ, ਜਾਂ ਕੋਈ ਉਹ ਮਸ਼ੀਨਾਂ ਜਿਹੜੀਆਂ ਇੰਨੀਆਂ ਪੁਰਾਣੀਆਂ ਅੱਜ ਵੀ ਚੱਲ ਰਹੀਆਂ ਨੇ ਕਈ ਮਿੱਲਾਂ ਵਿੱਚ, ਉਹਨਾਂ ਦੀ ਚੈਕਿੰਗ ਕਿਉਂ ਨਹੀਂ ਕੀਤੀ ਗਈ? ਕਿਉਂ ਇਹ ਲੇਬਰ ਇੰਸਪੈਕਟਰ ਵੱਲੋਂ ਘੱਟ ਉਮਰ ਦੇ ਬੱਚਿਆਂ ਤੋਂ ਕੰਮ ਕਰਾਇਆ ਜਾਂਦਾ? ਉਹ ਵੀ ਇੱਕ ਸੋਚਣ ਵਾਲੀ ਗੱਲ ਆ ਵੀ ਇਹਨਾਂ ਨਾਲ ਕਿਹੜਾ ਕਿਹੜਾ ਅਫਸਰ ਮਿਲਿਆ ਹੋਇਆ, ਕਿਹੜਾ ਆਪਣਾ ਰਲ ਮਿਲ ਕੇ ਐਡੇ ਵੱਡੇ ਅੰਜਾਮ ਦੇ ਰਿਹਾ। ਉਹਨਾਂ ਸਾਰਿਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਸ ਨੂੰ ਬਰੀਕੀ ਨਾਲ ਜਾਂਚ ਕਰਕੇ, ਕਿਉਂਕਿ ਮੰਡੀ ਗੋਬਿੰਦਗੜ੍ਹ ਬਹੁਤ ਵੱਡੀ ਸਾਡੇ ਇਲਾਕੇ ਦੀ ਇੱਕ ਫਾਰਮ ਆ, ਜਿਹਦੇ ਨਾਲ ਸਾਡੇ ਕਰੋੜਾਂ ਲੱਖਾਂ ਲੋਕਾਂ ਦੇ ਘਰ ਚੱਲਦੇ ਨੇ, ਪਰ ਕੁਛ ਦੇਸ਼ ਦੇ ਦੁਸ਼ਮਣ ਟੈਕਸ ਚੋਰਾਂ ਬੰਦਿਆਂ ਨੇ ਜਾਂ ਮਾਲਕਾਂ ਨੇ ਸਾਡੇ ਦੇਸ਼ ਨੂੰ ਜਿਹੜੇ ਬਰਬਾਦ ਕਰਨ ਦੇ ਵਿੱਚ ਪੂਰਾ ਯੋਗਦਾਨ ਪਾ ਰਹੇ ਨੇ, ਜਾਂ ਉਹਨਾਂ ਵਿੱਚ ਅਫਸਰ ਵੀ ਕੁਛ ਮਿਲੇ ਹੋਏ ਨੇ, ਇਹਨਾਂ ਨੂੰ ਬਰੀਕੀ ਨਾਲ ਜਾਂਚ ਕੀਤਾ ਜਾਵੇ ਤੇ ਉਹਨਾਂ ਅਫਸਰਾਂ ਦੇ ਵਿਰੁੱਧ ਤਾਂ ਉਹਨਾਂ ਫਾਰਮਾਂ ਜਿਹੜੀਆਂ ਪਿਛਲੇ 10 ਸਾਲਾਂ ਤੋਂ ਬਣੀਆਂ ਸੀ, ਉਹ ਕਿੱਥੇ ਗਈਆਂ, ਕਿੱਥੇ ਬੰਦੇ ਗਏ? ਜਿਹੜੇ ਬੰਦੇ ਪੰਜਾਬ ਵਿੱਚ ਮੰਡੀ ਗੋਬਿੰਦਗੜ੍ਹ ਵਿੱਚ ਐਡਾ ਵੱਡਾ ਕੰਮ ਕਰਕੇ ਨਹੀਂ ਲੱਭ ਸਕੇ ਪੰਜਾਬ ਸਰਕਾਰ ਦੇ ਅਫਸਰ, ਉਹ ਵੱਡੇ ਕ੍ਰਾਈਮ ਨੂੰ ਕਿਵੇਂ ਕਾਬੂ ਕੀਤਾ ਜਾਊਗਾ? ਇਸ ਕਰਕੇ ਆਓ ਸਾਰੇ ਮਿਲ ਕੇ ਆਪਾਂ ਇਸ ਜੰਗ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਈਏ, ਤਾਂ ਕਿ ਨੰਬਰ 2 ਤੇ ਇੱਕ ਵਿਸ਼ਾ, ਜਿਵੇਂ ਇਹ ਲੋਹੇ ਦੀਆਂ ਗੱਡੀਆਂ ਅੱਜ ਪਿੰਡਾਂ ਵਿੱਚ ਲੰਘਦੀਆਂ ਨੇ ਜਾਂ ਸ਼ਹਿਰਾਂ ਵਿੱਚੋਂ ਲੰਘਦੀਆਂ ਨੇ, ਮੈਂ CM ਸਾਹਿਬ ਨੂੰ ਕਹੂੰਗਾ ਸਿਰਫ 10 ਦਿਨ ਵਾਸਤੇ ਜ਼ਿਲ੍ਹਾ ਫਤਿਹਗੜ੍ਹ ਦੀਆਂ ਜਿੰਨੀਆਂ ਹੱਦਾਂ ਲੱਗਦੀਆਂ ਨੇ, ਭਾਵੇਂ ਉਹ ਪਿੰਡਾਂ ਨੂੰ ਵਿੱਚੋਂ ਹੁੰਦੀਆਂ ਹੋਈਆਂ ਸੜਕਾਂ ਨੇ, ਭਾਵੇਂ ਉਹ ਸ਼ਹਿਰਾਂ ਦੇ ਵਿੱਚੋਂ ਹੁੰਦੀਆਂ ਹੋਈਆਂ ਸੜਕਾਂ ਨੇ, ਭਾਵੇਂ ਉਹ ਹਾਈਵੇ ਨੇ, ਜਾਂ ਜਿੱਥੇ ਨੂੰ ਕੋਈ ਵੀ ਸੜਕ ਲੰਘਦੀ ਆ, ਜਾਂ ਕਈ ਰਾਤ ਰਾਤ ਭਰ ਇਹ ਪਿੰਡਾਂ ਵਿੱਚ ਗੱਡੀਆਂ ਲੰਘੀ ਜਾਂਦੀਆਂ ਨੇ, ਜਿਨ੍ਹਾਂ ਦਾ ਸਾਨੂੰ ਸਮਝ ਨਹੀਂ ਲੱਗਦਾ ਵੀ ਜੇ ਇਹਨਾਂ ਕੋਲ ਸਾਰੇ ਡਾਕੂਮੈਂਟ ਸਹੀ ਨੇ, ਇਹ ਦਿਨ ਵਿੱਚ ਜਾਣ, ਕਿਉਂਕਿ ਰਾਤ ਬਰਾਤ ਕੋਈ ਬੰਦਾ ਕੰਮਕਾਰ ਤੋਂ ਆਉਂਦਾ। ਕਈ ਸਾਡੇ ਇਲਾਕੇ ਦੇ ਸ਼ਹਿਰ ਦੇ ਲਾਗੇ ਪਿੰਡਾਂ ਦੇ ਬੰਦਿਆਂ ਦੇ ਐਕਸੀਡੈਂਟ ਵੀ ਹੋਏ ਨੇ, ਕਈ ਮਿੱਲਾਂ ਵਿੱਚ ਵੀ ਮੌਤਾਂ ਹੋਈਆਂ ਨੇ। ਉਹ ਮੌਤਾਂ ਮਸ਼ੀਨਾਂ ਦੀ ਵਜ੍ਹਾ ਕਰਕੇ ਹੋਈਆਂ ਨੇ ਜਾਂ ਮਾਲਕਾਂ ਦੀ ਵਜ੍ਹਾ ਕਰਕੇ ਹੋਈਆਂ ਨੇ। ਜਿਹੜੀਆਂ ਫਾਰਮਾਂ ਜਾਂ ਮਿੱਲਾਂ ਫੈਕਟਰੀਆਂ ਦੇ ਵਿੱਚ ਉਹਨਾਂ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ, ਉਹਨਾਂ ਵਿਰੁੱਧ ਸਰਕਾਰ ਨੇ ਕਿਉਂ ਨਹੀਂ ਕਾਰਵਾਈ ਕਰੀ? ਜਾਂ ਸਰਕਾਰ ਦੇ ਜਿਹੜੇ ਲੇਬਰ ਇੰਸਪੈਕਟਰ ਲਗਾਏ ਗਏ ਨੇ, ਉਹਨਾਂ ਵੱਲੋਂ ਜੋ ਸਰਟੀਫਿਕੇਟ ਹੋਣੇ ਜ਼ਰੂਰੀ ਸੀ, ਉਹ ਕਿਉਂ ਨਹੀਂ ਚੈੱਕ ਕੀਤੇ ਗਏ? ਕੀ ਉਹਨਾਂ ਮਿੱਲਾਂ ਵਿੱਚ ਐਂਬੂਲੈਂਸ ਦੇ ਪ੍ਰਬੰਧ ਕੀਤੇ ਹੋਏ ਨੇ? ਕੀ ਉਹਦੇ ਵਿੱਚ ਹਵਾ, ਪਾਣੀ, ਪ੍ਰਦੂਸ਼ਣ ਦਾ ਪ੍ਰਬੰਧ ਕੀਤਾ ਹੋਇਆ? ਪ੍ਰਦੂਸ਼ਣ ਬੋਰਡ ਵੱਲੋਂ ਹਰ ਸਾਲ ਜਿਹੜੀ ਰਿਪੋਰਟ ਦਿੱਤੀ ਜਾਂਦੀ ਆ, ਉਹ ਸਹੀ ਦਿੱਤੀ ਜਾਂਦੀ ਆ? ਇਹ ਬਹੁਤ ਵੱਡਾ ਇੱਕ ਜਾਂਚ ਦਾ ਕੇਂਦਰ ਬਣਿਆ ਹੋਇਆ ਹੈ, ਜਿਹੜੀ ਅੱਜ ਤੱਕ ਕਿਸੇ ਵੀ CM ਨੇ ਨਹੀਂ ਕੀਤੀ। ਪਰ ਮੈਨੂੰ ਲੱਗਦਾ ਸਾਡੇ ਹੋਣਹਾਰ ਨੌਜਵਾਨ ਦਿਲਾਂ ਦੀ ਧੜਕਣ ਪੰਜਾਬ ਦੇ CM Sardar Bhagwant Mann ਜੀ ਇੱਕ ਬਹੁਤ ਸੁਲਝੇ ਹੋਏ ਤੇ ਵਧੀਆ ਪਰਿਵਾਰ ਦੇ ਵਿੱਚੋਂ CM ਬਣੇ ਨੇ। ਮੈਨੂੰ ਆਸ ਆ ਤੇ ਪੰਜਾਬ ਦੇ DGP ਸਾਹਿਬ ਵੀ ਸਪੈਸ਼ਲ ਬੇਨਤੀ ਕਰੂੰਗਾ, ਕਿਉਂਕਿ ਸਾਡੇ DGP ਸਾਹਿਬ ਨੇ ਜੋ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਸੀ, ਜਿਹਦੇ ਵਿੱਚ ਪੂਰਾ ਪੰਜਾਬ ਕਵਰ ਕਰ ਲਿਆ। ਉਹਨੂੰ ਬੇਨਤੀ ਕਰੂੰਗਾ ਸਰਕਾਰ ਨੂੰ, ਅਫਸਰਾਂ ਨੂੰ ਵੀ ਰਲ ਮਿਲ ਕੇ ਟੈਕਸ ਚੋਰ ਅਫਸਰਾਂ ਦੇ ਖਿਲਾਫ ਜਾਂ ਜਿਹੜੇ ਇਹ ਦੋ ਨੰਬਰ ਦਾ ਧੰਦਾ ਕਰਦੇ ਨੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦਾ ਰਸਤਾ ਦਿਖਾਇਆ ਜਾਵੇ। ਇੱਕ ਇਮਾਨਦਾਰ ਵਧੀਆ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਜੋ ਟੈਕਸ ਦੀਆਂ ਹਦਾਇਤਾਂ ਨੇ, ਉਹ ਪੂਰੀ ਪਾਲਣਾ ਕਰਵਾਈ ਜਾਵੇ। ਜੋ ਵਧੀਆ ਟੈਕਸ ਭਰਦੇ ਨੇ ਜਾਂ ਵਧੀਆ ਮਿੱਲਾਂ ਦੇ ਵਿੱਚ ਸਰਕਾਰ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਮਿੱਲਾਂ ਦਾ ਵੀ ਸਨਮਾਨ ਮਾਨ ਵਧੀਆ ਕੀਤਾ ਜਾਵੇ, ਤਾਂ ਕਿ ਉਹੀ ਜਿਹਾ ਅੱਗੇ ਨੂੰ ਲੋਕ ਵਧੀਆ ਕੰਮ ਕਰਨ। ਇੱਕ ਸਾਰਿਆਂ ਨਾਲੋਂ ਜੋ ਅਧੂਰਾ ਕੰਮ ਆ, ਅੱਜ ਪੰਜਾਬ ਦੇ ਵਿੱਚ ਹਰ ਬੰਦੇ ਦੀ ਤਨਖਾਹ 2000 ਰੁਪਏ ਦਿਹਾੜੀ ਦੇ ਹਿਸਾਬ ਨਾਲ ਆ, ਕਿਸੇ ਦੀ 2500 ਆ, ਕਿਸੇ ਦੀ 3000 ਆ। ਪਰ ਜਿਹੜਾ ਗਰੀਬ ਬੰਦਾ ਪਿਛਲੇ 75 ਸਾਲ ਤੋਂ ਵੋਟਾਂ ਪਾ ਰਿਹਾ, ਹਰ ਐਮਐਲਏ ਆਉਂਦਾ, ਹਰ ਸੀਐਮ ਆਉਂਦਾ, ਹਰ ਮੁੱਖ ਮੰਤਰੀ ਬਣ ਜਾਂਦਾ, ਹਰ ਮੰਤਰੀ ਬਣ ਜਾਂਦਾ, ਜਿਹੜਾ ਰਾਜਨੀਤੀ 'ਚ ਆਉਂਦਾ, ਕੋਈ ਬੰਦਾ ਗਰੀਬ ਨਹੀਂ ਰਹਿੰਦਾ। ਪਰ ਇਹ ਗਰੀਬ ਲੋਕ 75 ਸਾਲਾਂ ਤੋਂ ਵਿਚਾਰੇ ਹਰ ਇਸ ਉਮੀਦ ਨਾਲ ਵੋਟ ਪਾਉਂਦੇ ਨੇ ਵੀ ਮੈਂ ਵੀ ਕਦੇ ਕਰੋੜਾਂ ਲੱਖਾਂ ਦਾ ਮਾਲਕ ਬਣੂਗਾ। ਜੋ ਪੰਜਾਬ ਦੇ ਵਿੱਚ 50 ਕਰੋੜ ਤੋਂ